ਲੈਣੇ ਤੇਰੀ।
ਨਾ ਨਾ, ਹੁਣ ਤਾਂ ਕਰੀ ਰਹਿ।
ਹੋਰ?
ਤੇਰਾ ਕੋਈ ਪਤਾ ਨਹੀਂ ਦੁਬਾਰੇ ਪੰਗਾ ਲੈ ਲੈ।
ਓ ਪਕੜਾ।
ਹਾਂ ਚਾਚਾ।
ਕੀ ਕਰਾਈਆਂ ਦਾ ਸੌਰਾ, ਕੀ ਕਰਾ ਲਿਆ ਓਏ?
ਆਹ ਸੱਟ ਜੀ ਲੱਗੀ।
ਬਹੂ ਨੂੰ ਲਿਬੜੇ ਹੁਣ ਰੇੜੀ ਚ।
ਗਿੱਟਾ ਟੁੱਟ ਗਿਆ ਚਾਚਾ।
ਕਿੱਟਾ ਟੁੱਟ ਗਿਆ? ਕੰਜਰ ਦਾ ਐਕਸੀਡੈਂਟ ਹੋ ਗਿਆ?
ਮੱਥਾ ਟੇਕਦੇ ਆ ਚਾਚਾ ਜੀ।
ਐਕਸੀਡੈਂਟ ਤਾਂ ਕਾਹਨੂੰ ਹੋ ਗਿਆ ਚਾਚਾ?
ਹੈਂ?
ਉੱਥੇ ਕੁਸ਼ਤੀ ਖੇਡਣ ਲੱਗ ਗਈ ਬਾਬਾ ਜੀ ਨਾਲ, ਪੰਗਾ ਵੱਡਾ ਲੈ ਲਿਆ ਨੇ ਤਾਂ।
ਫੇਰ?
ਫਿਰ ਕੀ, 2-3 ਮਿੰਟ ਤਾਂ ਬਾਬਾ ਜੀ ਕਹਿੰਦੇ ਚੱਲ ਕੋਈ ਗੱਲ ਨਹੀਂ, ਖੇਡੀ ਗਏ ਖੇਡੀ ਗਏ, ਬਾਲਾ ਜ਼ੋਰ ਜਾ ਮਾਰਨ ਲੱਗੀ, ਬਾਬਾ ਜੀ ਨੇ ਫੜ ਕੇ ਬਾਂਹ ਧੋਪੀ ਪਛਾੜ ਮਾਰੀ ਥੱਲੇ, ਆ ਤੋੜਦਾ ਗਿੱਟਾਂ ਨਾਲੇ ਧਰਨ ਪੈ ਗਈ।
ਯਾਰ ਫਟੇ ਨੂੰ ਤੇਰੇ ਜੰਮਣ ਵਾਲਿਆਂ ਦੇ, ਮੇਰੇ ਆ ਸਾਲਿਆ, ਤੈਨੂੰ ਸ਼ਰਮ ਨਹੀਂ ਆਉਂਦੀ ਓਏ? ਹੈ ਤੂੰ ਆਪ ਤਾਂ ਕੰਜਰ ਦੇ ਫੁੱਦੂ ਕੰਮਾਂ 'ਚ ਬੜੀ ਬੜੇ, ਆਪਣੀ ਤੀਵੀਂ ਵੀ ਵਾੜ ਰਹੀ ਦੇ ਵਿੱਚ ਹੀ ਹੈ।
ਚਾਚਾ, ਮੈਂ ਤਾਂ ਨਹੀਂ ਕਿਹਾ ਇਹਨੂੰ, ਤਾਂ ਆਪ ਪੰਗਾ ਲਿਆ ਉੱਥੇ ਜਾ ਕੇ।
ਛੱਡੀ ਕਿ ਧਾਰਾ ਲੈਣ ਨੂੰ ਉੱਥੇ ਇਹ?
ਉੱਥੇ ਚੱਲ ਇਹ ਵੀ ਸੇਵਾ ਭਾਵਨਾ ਹੋ ਜਾਂਦੀ ਆ, ਹੋਰ ਤਾਂ ਕੀ ਹੈ।
ਤੂੰ ਭਾਈ ਉੱਥੇ ਕੀ ਕਰਨ ਜਾਂਦੀ ਹੁੰਨੀ ਐ?